ਨੇ ਲਾਜ ਨਹੀਂ ਮਰਜੀ ਸ਼ਕਿੰਨੀ ਕਰ ਖੁੱਲੀ ਛੁੱਟੀ ਪੜਾਈ ਦੇ ਟਾਈਮੇ ਪੜਦੀ ਐ ਰਾਜ ਦੇ ਦੱਬ ਕੇ ਬਹੁਤ ਪਿਆਰਾ ਪੁੱਤ ਹੈ ਮੇਰਾ ਇਹ ਪੜਨ ਹੋ ਪੜੀ ਇਸ ਕੰਨੀ ਹਾਂ ਜਦੋਂ ਕਾ ਸ਼ਕਿੰਨੀ ਲਾਉਣੇ ਹੋ ਬਰ ਸ਼ਕਿੰਨੀ ਲਾਈਦੀ ਹੁੰਦੀ ਆ ਦੇਖ ਤੜਕੇ ਉੱਠ ਕੇ ਮਿਲਦੀ ਤਿਆਰ ਹੋਈ ਕੁੜੀ ਉਹਦੇ ਬਾ ਮਮੀ ਉਹਦੇ ਨਾਲ ਮਿਲ ਗਿਆ ਹੈ ਦੇਖਾਂ ਮੇ ਮਾਮੀ ਨਾਨੀ ਵੀ ਕਈ ਆਂਦੀ ਸੀ ਮਮੀ ਮੈਂ ਰਪੇ ਜਦੋਂ ਉਹ ਕੋਸਣਾ ਲੈ ਕੇ ਆਂਦਾ ਹੁਣ ਦੇਖੋ ਕਿਹੜਾ ਉਸਨ ਨਾਲ ਦਾ ਉਹਨੂੰ ਤਾਂ ਮਿਲੇ ਆ ਕੇ ਦਿੱਤਾ ਸੀ ਅਗਰ ਸੰਤਰੀ ਰੰਗ ਦਾ ਤੈਨੂੰ ਫਿਰ ਮਿਲ ਜਾਂਦੇ ਨਾ ਪੁੱਤ ਕੀ ਕਰੀਏ ਤੈਨੂੰ ਗਿਫਟ ਵਾਲੇ ਮਿਲ ਜਾਂਦੇ ਉਹ ਵਿਚਾਰਾ ਤਾਂ ਮੰਗ ਕੇ ਚੀਜ਼ ਕਦੇ-ਕਦੇ ਲੈਂਦਾ ਉਹ ਵਿਚਾਰੇ ਨੂੰ ਨਾ ਦੋ ਬਿਸਕੁਟ ਪੂਰੇ ਤੇ ਕੁੜੀਆਂ ਨੇ ਦੇਤੇ ਕੰਜਕਾ ਤਾਂ ਕਿਆਈਏ ਸੋ ਵੀ ਆ ਉਹ ਵੀ ਖੁਸ਼ ਹੋਏ ਮੰਮੀ ਉਹ ਆ ਚੀਜ਼ ਆ ਚਮਚ ਮਿਲ ਗਿਆ ਅੱਜ ਗਿਆ ਹੈ ਕਹਿੰਦਾ ਕਹਿੰਦਾ ਮਤਲਬ ਵੀ ਸਕੂਲ ਚ ਕਹਿੰਦਾ ਮੰਮੀ ਉਹ ਲੈ ਕੇ ਆਣਗੀ ਮੈਂ ਕੁਝ ਨਹੀਂ ਲੈ ਕੇ ਜਾਂਦਾ ਕਹਿੰਦਾ ਕੁੜੀਆਂ ਲੈ ਕੇ ਆਣ ਕਹਿੰਦਾ ਬੋਤਲ ਵੀ ਸੋਹਣੀ ਆ ਭਾਈ ਚਲੋ ਭਾਈ ਇਹਦੇ ਅਸੀਂ ਵੀ ਚੜੇ ਪੂਰੀ ਜਿਨ੍ਹਾਂ ਜਿਨ੍ਹਾਂ ਨੇ ਕੰਜਕਾ ਨੂੰ ਖੁਸ਼ ਕੀਤਾ ਤੇ ਵਾਹਿਗੁਰੂ ਉਹਨਾਂ ਦੇ ਘਰੇ ਵੀ ਮੇਰ ਰੱਖੇ ਆਹ ਕੋਟ ਦੇ ਇਹਨਾਂ ਨੇ ਉਹਨਾਂ ਦਿੱਤਾ ਅੱਜ ਅਸੀਂ ਕਹੀ ਅੱਜ ਇਹ ਮੇਰੇ ਚਾਰ ਜੀ ਦੀ ਮੰਮੀ ਨੂੰ ਅੰਟੀ ਨੂੰ ਕਹੀ ਗਈ ਦੁਕਾਨੀ ਅੰਕੂ ਤੇ ਉਹ ਬ੍ਰਾਉਨ ਆਏ ਮੈਂ ਕਿਹਾ ਕਿ ਸਾਨੂੰ ਪਿੰਕ ਰੰਗ ਦੱਦੀਏ ਉਹਨੇ ਪੁੱਛ ਲੈਣਾ ਵੀ ਤੇਰੀ ਮੰਮੀ ਨੇ ਕੀ ਤੁਸੀਂ ਕੀ ਘਰੇ ਰੱਖਿਆ ਤੁਸੀਂ ਕੀ ਰੱਖਿਆ ਹਨਾ ਤੇ ਨਾ ਭਾਈ ਉਹ ਕਹਿੰਦੇ ਮੈਂ ਘਾਟੇ ਪੀਂਕ ਉਹਨਾਂ ਸਾਹਮਣੇ ਬੋਲੀ ਕੋਈ ਤੁਸੀਂ ਸਾਰੇ ਨੂੰ ਹੋ ਦਿੰਦੇ ਹੂੰ ਹੂੰ ਵਾਜੀ ਵਾ ਜਿੱਤੀ ਵੀ ਅਨਾਰ ਉਹ ਚੱਕੂ ਕੀ ਨਾਲ हजे <laughs> कि ਉਨੀ ਹਜੇ ਕਾਇ ਕਰ ਰਹੇਗੇ ਖਤ ਕਰ ਪਈ ਹੈ ਤੇ ਬੇਟਾ ਸ਼ੁਰੂਆਤ ਹੈ ਹਮ ਬਸ ਇਹ ਕੁਝ ਲੈ ਜਿੰਨੀ ਆ ਮਤਲਬ ਸਾਲ ਚ 2 ਦਿਨ ਅਸੂ ਦੇ ਨਰਾਤੇ ਤੇ ਚੇਤ ਦਿਨ ਰਾਤੇ ਜਿੰਨੀ ਤੁਹਾਡੇ ਕੰਜਕਾਂ ਦੀ ਮੈਂ ਕਹਨੀ ਹੈ ਮਤਲਬ ਉਹ ਹੁੰਦੀ ਆ ਆਉ ਪਕਤ ਹੁੰਦੀ ਜਿਨ੍ਹਾਂ ਤੁਹਾਨੂੰ ਪਿਆਰ ਦੰਦੇ ਲੋਕ ਤੇ ਜੇ ਨਾਲ ساری ਉਮਰ ਤਿਆਂ ਨੂੰ ਪਿਆਰ ਕਰਨ ਜੇ ਆਪਦੇ ਘਰੇ ਹਰੇਕ ਆਏ ਕਹਿਣ ਵੀ ਰੱਬਾ ਸਾਨੂੰ ਧੀ ਦੇ ਹਨਾ ਇੱਕ ਕੰਜ ਕਵਦੇ ਘਰੇ ਹੋਵੇ ਸਾਰਿਆਂ ਦਾ ਤਾਂ ਕਿੰਨੀ ਵਧੀਆ ਗੱਲ ਹੈ ਕਿਉਂ ਲਾਹੀ ਜਾਨੀ ਹੁਣ ਇਹਨਾਂ ਨੂੰ ਆਇਆ ਵੀ ਨਕਲੀ ਚੀਜ਼ਾਂ ਦੇ ਕੋਈ ਨਾ ਕੋਈ ਨਾ ਟੁੱਟ ਕੇ ਘਾਟੋ ਦੇ ਨਕਲੀ ਨਕਲੀ ਨਾ ਘਾਟੋ ਦੇ ਐ ਉਹ ਪਹਿਲ ਕੋਈ ਨਿੰਬੂ ਕੋ ਪਾਣੀ ਕਾਟੋ ਤਾਂ ਨਿੰਬੂ ਪਾਣੀ 5-5 ਰੁਪਈਆ ਦੇ ਪੁੜੀਆਂ ਵਾਲਾ 5 ਦੀ ਪੁੜੀ ਕੋ ਦੋ ਦੀ 2 ਰੁਪਈਆ ਦੀ 8 ਰੁਪਈਆ ਦੀ ਪੁੜੀ ਵਾਲਾ ਨਿੰਬੂ ਪਾਣੀ ਬਣਾਇਆ ਸੇ ਤੋਂ ਸਾਵਤ ਲੋਕੋ ਕਰਕੇ ਆਓ ਬੈਠਾ ਵੇ ਤੇ ਨਿੰਬੂ ਪਾਣੀ ਲੋਕੋ ਕਿ ਆਹ ਕਾਟੋ ਨੇ ਇਹਨਾਂ ਸਾਮਾਨ ਇਕੱਠਾ ਕਰ ਲਿਆ ਦੇਖੋ ਤੁਹਾਨੂੰ ਦਿਖਾਉਂਦਾ ਇੱਕ ਸਿਪਰ ਆ ਮਿਲ ਗਿਆ ਕਾਰਟਨ ਨੂੰ ਦੋ ਲੰਚ ਬਾਕਸ ਮਿਲ ਗਏ ਇੱਕ ਆ ਵਾਟਰ ਬੋਟਲ ਮਿਲ ਗਈ ਮਹਿੰਦੀ ਦੇ ਕੀ ਪੰਜ ਚਾਕਲੇਟ ਹੋਰ ਮੇਕਅਪ ਦਾ ਸਾਮਾਨ ਹੈ ਸਾਰੇ ਲਾਈਟੋ ਕਦਰ ਮਿਲਿਆ ਤੇ ਮੇਰੇ ਮੈਨੂੰ ਬਦਮਾਨ ਦਾ ਚੇਂਜ ਅਜੇ ਕੱਲ ਨੂੰ ਜਾਣਾ ਭਾਈ ਤੇ 200 ਰੁਪਏ ਦੀ ਹਾੜੀ ਬਣ ਗਈ ਸੁਖਨ ਵਾਲੇ ਨੂੰ 270 ਦਿਹਾੜੀ ਬਣ ਗਈ ਤੇ ਕੱਲ ਦਾ ਦਿਨ ਅਜੇ ਬਾਕੀ ਪਿਆ ਉਹ ਦਰਜਣ ਦੋ ਦਰਜਨਾ ਕੇਲੇ ਆਣੇ ਇਕੱਠੀਆਂ ਕਰ ਲਿਆ ਸਾ ਮੈਂ ਇਸ ਤੇ